ਮਤਲਬ ਪਹਿਲਾਂ ਤਾਂ ਹੁੰਦਾ ਸੀ ਵੀ ਕੱਚੇ ਪੱਕੇ ਦਾ ਫਰਕ ਰਹਿ ਗਿਆ, ਕੱਚਿਆਂ ਦੇ ਵੈਰਾਈਟੀਆਂ ਆ ਗਈਆਂ, ਹੁਣ ਪੱਕਿਆਂ ਦੇ ਵਿੱਚ ਵਰਗੀਕਰਨ ਹੋ ਗਿਆ। ਇਸ ਤਰੀਕੇ ਦਾ ਵਰਗੀਕਰਨ ਹੋ ਗਿਆ ਕਿ ਸਾਡੇ ਵਿੱਚ ਇੱਕੋ ਅਸਾਮੀ ਤੇ ਕੰਮ ਕਰਨ ਵਾਲੇ ਤਿੰਨ ਤਰ੍ਹਾਂ ਦੇ ਮੁਲਾਜ਼ਮ ਕੰਮ ਕਰ ਰਹੇ ਨੇ, ਪੱਕੇ ਮੁਲਾਜ਼ਮ। ਮੈਂ ਕੱਚਿਆਂ ਦੀ ਗੱਲ ਨਹੀਂ ਕਰ ਰਿਹਾ, ਕੱਚਿਆਂ ਦੀ ਹਾਲਤ ਤਾਂ ਬਿਆਨ ਹੀ ਨਹੀਂ ਕੀਤੀ ਜਾ ਸਕਦੀ ਜਿਸ ਤਰੀਕੇ ਦੀ ਹਾਲਤ ਉਹਨਾਂ ਦੀ ਹੋ ਰਹੀ ਹੈ। ਇੱਥੇ ਤੱਕ ਕਿ ਸਾਡੇ ਪੱਕੇ ਮੁਲਾਜ਼ਮ ਤਿੰਨ ਵਰਗ ਬਣ ਗਏ, ਇੱਕ ਉੱਨੀ ਨੌ ਸੌ ਵਾਲੇ ਜੀ, ਇੱਕ ਤੇਈ ਪੰਜ ਸੌ ਵਾਲੇ ਜੀ, ਇੱਕ ਪੈਂਤੀ ਚਾਰ ਸੌ ਵਾਲੇ ਜੀ। ਇਸ ਤਰੀਕੇ ਦਾ ਸਾਡਾ ਜਿਹੜਾ ਨਿਘਾਰ ਹੈ ਸਾਡੀਆਂ ਸੇਵਾਵਾਂ ਦੇ ਵਿੱਚ ਆ ਗਿਆ, ਜਦ ਕਿ ਸਰਕਾਰ ਹੈ ਜਿਹੜੀ ਉਹ ਆਪਦੇ ਆਪ 'ਚ ਇੱਕ ਆਦਰਸ਼ ਰੁਜ਼ਗਾਰਦਾਤਾ ਹੈ, ਇੱਕ ਮਾਡਲ ਇੰਪਲਾਇਰ ਹੈ। ਸਰਕਾਰ ਨੇ ਸਾਰਿਆਂ ਨੂੰ ਸੇਧ ਦੇਣੀ ਹੈ, ਸਰਕਾਰ ਨੇ ਕਾਨੂੰਨ ਬਣਾਉਣੇ ਆ, ਕਾਨੂੰਨ ਲਾਗੂ ਕਰਾਉਣੇ ਆ, ਪਾਲਣਾ ਕਰਾਉਣੀ ਉਹਨਾਂ ਦੀ, ਤੇ ਸਰਕਾਰ ਦੇ ਸਰਕਾਰੀ ਅਦਾਰੇ ਦੇ ਅੰਦਰ ਹੀ ਇਹ ਕੁਝ ਹੋ ਰਿਹਾ। ਪਹਿਲਾਂ ਤਾਂ ਅਸੀਂ ਕੱਚੇ ਮੁਲਾਜ਼ਮਾਂ ਨੂੰ ਰਾਤ ਦਿਨ ਰੋਂਦੇ ਹੁੰਦੇ ਸੀ, ਹੁਣ ਸਾਡੇ ਪੱਕੇ ਮੁਲਾਜ਼ਮਾਂ ਦਾ ਉਹੀ ਹਾਲ ਹੋਣਾ ਸ਼ੁਰੂ ਹੋ ਗਿਆ, ਤੇ ਉਸ ਤੋਂ ਅਗਲੀ ਹਾਲਤ ਸਾਡੀ ਉਦੋਂ ਮਾੜੀ ਹੋ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਤੁਰੀ ਹੋਈ ਹੈ, ਕਿਉਂਕਿ ਸਾਡੇ ਨਾਲ ਮੈਨੇਜਮੈਂਟ ਪਿਛਲੇ ਲੰਮੇ ਸਮੇਂ ਤੋਂ ਸਮਝੌਤੇ ਵੀ ਕਰਦੇ ਆਈ ਆ, ਮੁੱਕਰਦੇ ਵੀ ਆਏ ਨੇ, ਲਗਾਤਾਰ ਚੱਲ ਰਿਹਾ ਸੀ, ਲਗਾਤਾਰ ਲੜ ਰਹੇ ਹਾਂ ਅਸੀਂ ਆਪਦੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਪਰ ਹੁਣ ਸਾਡੇ ਤੇ ਖਤਰਾ ਹੋਰ ਵੱਡਾ ਆ ਗਿਆ। ਹੁਣ ਸਰਕਾਰ ਹੈ, ਕਿਉਂਕਿ ਸਰਕਾਰ ਨੇ ਪਹਿਲਾਂ ਇੱਕ ਨੀਤੀ ਲੈ ਕੇ ਆਈ, ਇਹ ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਹੈ, ਮੌਜੂਦਾ ਸਰਕਾਰ ਆਈ ਹੀ ਸਾਡੇ ਸਾਡੇ ਮਹਿਕਮੇ ਦੇ ਅਦਾਰੇ ਦੇ ਸਿਰ ਤੇ ਸਰਕਾਰ ਬਣੀ ਹੋਈ ਹੈ। ਇਹਨਾਂ ਨੇ ਲੋਕਾਂ ਨਾਲ ਸਿਰਫ ਇੱਕੋ ਇੱਕ ਵਾਅਦਾ ਪੂਰਾ ਕੀਤਾ ਜਿੱਦਣ ਦੇ ਆਏ ਨੇ, ਤਿੰਨ ਸੌ ਯੂਨਿਟਾਂ ਦਾ। ਇਹ ਵਾਅਦੇ ਦੇ ਸਿਰ ਤੇ ਇਹਨਾਂ ਦੀ ਜਿਹੜੀ ਸਰਕਾਰ ਬਣੀ ਸੀ, ਕਿਉਂਕਿ ਲੋਕਾਂ ਨੂੰ ਇਹ ਹੋ ਗਿਆ ਵੀ ਤਿੰਨ ਸੌ ਯੂਨਿਟਾਂ ਮਿਲ ਗਈਆਂ ਸਾਨੂੰ, ਪਰ ਉਹਦੇ ਨਾਲ ਸਾਡੇ ਜਿਹੜੇ ਅਦਾਰੇ ਦੀ।